ਦੋਸਤੋ, ਸੱਤ ਕੱਟੀਆਂ ਵਿਕਾਊ ਆ ਜੀ। ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ। ਦੋਸਤੋ, ਵਿਕਰੀ ਵਾਸਤੇ ਇਸ ਘਰ ਦੇ ਵਿੱਚ ਪਸ਼ੂ ਆਉਂਦੇ। ਅੱਜ ਸੱਤ ਨਗ ਤੁਹਾਨੂੰ ਕਵਰ ਕਰਕੇ ਦਿਖਾਏ ਆ ਜੀ, ਜਿਹਦੇ ਵਿੱਚ ਦੋ ਨਗ ਮੁਰ੍ਹਾ ਨਸਲ ਦੇ ਵਿੱਚ ਆ, ਇੱਕ ਮੀਣੀ ਕੱਟੀ ਆ ਤੇ ਐਂਡ ਵਾਲੀ ਦੋਸਤੋ ਇਹ ਤੁਹਾਨੂੰ ਦਿਖਾਈ ਆ ਜੀ ਦੋ ਥਣਾਂ ਵਾਲੀ ਕੱਟੀ। ਇਧਰਲੇ ਪਾਸਿਓਂ ਆਪਾਂ ਵੀਡੀਓ ਸ਼ੁਰੂ ਕੀਤੀ। ਇਹ ਡੇਢ ਡੇਢ ਸਾਲ ਦੀਆਂ ਦੋਸਤੋ ਦੋਵੇਂ ਕੱਟੀਆਂ ਨੀਲੀ ਰਾਵੀ ਨਸਲ ਦੇ ਵਿੱਚ ਤੁਹਾਨੂੰ ਦਿਖਾਈਆਂ। ਰੇਟ ਇਹਨਾਂ ਸਾਰੇ ਨਗਾਂ ਦੇ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਪਹਿਲੇ ਨੰਬਰ ਤੇ ਇਹ ਕੱਟੀ ਤੁਹਾਨੂੰ ਦਿਖਾਈ ਆ। ਦੂਜੇ ਨੰਬਰ ਵਾਲੀ ਵੀ ਕੱਟੀ ਦੋਸਤੋ ਬੜੀ ਕਮਾਲ ਦੀ ਆ। ਥਣ ਥੁਣ ਇੱਥੇ ਸਾਰੀਆਂ ਕੱਟੀਆਂ ਨੂੰ ਸਾਫ਼ ਸੁਥਰੇ ਆ। ਇਹ ਵੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਆ, ਮਾਰਕਿੰਗ ਪ੍ਰੋਪਰ ਸਾਰੀ ਆ ਤੇ ਸਿੰਗ ਸੁੰਗ ਕੁੰਡਿਆਂ ਦੀ ਆ। ਤੀਜੇ ਤੇ ਚੌਥੇ ਨੰਬਰ ਵਾਲੀ ਦੋਸਤੋ ਇਹ ਤੇਰਾਂ ਤੇਰਾਂ ਚੌਦਾਂ ਚੌਦਾਂ ਮਹੀਨਿਆਂ ਦੀਆਂ ਕੱਟੀਆਂ ਨੀਲੀ ਰਾਵੀ ਨਸਲ ਦੇ ਵਿੱਚ ਆ। ਥਣ ਦੋਸਤੋ ਇਹਨਾਂ ਦੇ ਵੀ ਬਿਲਕੁਲ ਸਾਫ਼ ਹੋਣਗੇ। ਤੇ ਤੀਜੇ ਨੰਬਰ ਵਾਲੀ ਦੋਸਤੋ ਕੱਟੀ ਟੇਢੇ ਕੱਟ ਦੇ ਵਿੱਚ ਆ, ਸਿੰਗ ਸੁੰਗ ਕਰਮ ਵਾਲੀ ਨੂੰ ਬੜੇ ਸੋਹਣੇ ਆ ਤੇ ਅੱਖਾਂ ਜਿਹੜੀਆਂ ਦੋਸਤੋ ਦੋਵੇਂ ਵਾਈਟ ਆ। ਚੌਥੇ ਨੰਬਰ ਵਾਲੀ ਵੀ ਦੋਸਤੋ ਸਾਰੀ ਮਾਰਕਿੰਗ ਪ੍ਰੋਪਰ ਕਰਦੀ ਆ ਪੂਰੀ, ਚਾਰੇ ਪਰਾਂ ਤੇ ਵਾਈਟਨੈਸ ਤੇ ਸਾਰੀ ਜਿਹੜੀ ਮਾਰਕਿੰਗ ਚਾਹੀਦੀ ਆ ਉਹ ਸਾਰੀ ਪ੍ਰੋਪਰ ਹੈਗੀ ਆ। ਤੁਹਾਨੂੰ ਦੋਸਤੋ ਚੌਥੇ ਨੰਬਰ ਤੇ ਦਿਖਾਈ ਆ। ਪੰਜਵੇਂ ਨੰਬਰ ਵਾਲੀ ਕੱਟੀ ਦੋਸਤੋ ਡੇਢ ਸਾਲ ਦੀ ਆ, ਉੱਨੀ ਵੀਹ ਮਹੀਨੇ ਉਮਰ ਆ, ਸੋਹਣੇ ਢਾਂਚੇ ਦੀ ਆ ਤੇ ਸੋਹਣਾ ਰੰਗ ਆ। ਥਣ ਇਹਦੇ ਵੀ ਦੋਸਤੋ ਚਾਰ ਨਿਖੜਵੇ ਹੋਣਗੇ। ਛੇਵੇਂ ਨੰਬਰ ਵਾਲੀ ਕੱਟੀ ਦੋਸਤੋ ਮੀਣੀ ਆ, ਸਿੰਗਾਂ ਤੋਂ ਦੋਵੇਂ ਸਿੰਗ ਇਹਦੇ ਹਿਲਦੇ ਆ, ਸਿੰਗਾਂ ਦੀ ਸ਼ੇਪ ਸਹੀ ਹੈ। ਥਣ ਇਹਦੇ ਵੀ ਦੋਸਤੋ ਚਾਰ ਨਿਖੜਵੇ। ਚੌਦਾਂ ਮਹੀਨੇ ਦੋਸਤੋ ਇਹ ਸੱਤਵੇਂ ਨੰਬਰ ਵਾਲੀ ਕੱਟੀ ਦੀ ਉਮਰ ਆ ਤੇ ਸਿੰਗ ਸੁੰਗ ਬੜੇ ਸੋਹਣੇ ਆ ਤੇ ਸੋਹਣੇ ਢਾਂਚੇ ਦੀ ਇਹ ਕੱਟੀ। ਥਣ ਇਹਦੇ ਦੋਸਤੋ ਦੋ ਹੋਣਗੇ, ਓਰੀਜਨਲ ਥਣ ਆ ਦੋਵੇਂ, ਠੀਕ ਹੈ ਜੀ। ਸੋਹਣੇ ਢਾਂਚੇ ਦੀ ਇੱਕ ਇੱਕ ਸਰਾਖ ਦੋਵੇਂ ਥਣਾਂ ਦੇ ਵਿੱਚ। ਦੋਸਤੋ ਤੁਹਾਨੂੰ ਸੱਤਵੇਂ ਨੰਬਰ ਤੇ ਦਿਖਾਈ ਹੈ, ਚੌਦਾਂ ਮਹੀਨੇ ਉਮਰ ਹੈ ਤੇ ਸੋਹਣੀ ਹੈ ਕੱਟੀ, ਬਰੀਕੀਆਂ ਬਰੂਕੀਆਂ ਦੇ ਵਿੱਚ ਚੰਗੀ ਹੈ। ਵੈਸੇ ਵੱਡੀ ਵੀਡੀਓ ਵੀ ਦੋਸਤੋ ਕਵਰ ਕੀਤੀ ਹੈ, ਜੇ ਕੋਈ ਨਗ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ ਦੋਸਤੋ ਸ਼ਾਰਟ ਵੀਡੀਓ ਦੇਖਣ ਲਈ।